ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ, ਮੈਂ ਤੁਹਾਨੂੰ ਬਹੁਤ ਸਾਰੇ ਨਿਊਮਰੋਲੋਜੀ ਦੀਆਂ ਵੀਡੀਓਜ਼ ਪਾਈਆਂ ਹਨ, ਜਿਹਦੇ ਵਿੱਚ ਮੈਂ ਤੁਹਾਨੂੰ ਐਂਜਲ ਨੰਬਰ ਦੱਸੇ ਹਨ, ਸਵਿਚ ਨੰਬਰ ਦੱਸੇ ਹਨ, ਜਿਸ ਦਾ ਬਹੁਤ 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 ਵਧੀਆ ਸਭ ਨੂੰ ਰਿਜ਼ਲਟ ਵੀ ਮਿਲਿਆ ਹੈ। ਇਹ ਜਿਹੜੇ ਮੈਂ ਤੁਹਾਨੂੰ ਅੱਜ ਤੱਕ ਨੰਬਰਸ ਦੱਸੇ ਹਨ, ਇਹ ਹਰ ਕੋਈ ਯੂਜ਼ ਕਰ ਸਕਦਾ ਹੈ। ਇਹ ਕਾਮਨ ਨੰਬਰ ਦੱਸੇ ਹਨ, ਠੀਕ ਹੈ, ਹਰ ਇੱਕ ਨੂੰ ਉਸ ਦਾ ਰਿਜ਼ਲਟ ਮਿਲਦਾ ਹੈ। ਪਰ ਅੱਜ ਦੀ ਵੀਡੀਓ ਕੁਝ ਅਲੱਗ ਹੈ। ਅੱਜ ਜੋ ਮੈਂ ਤੁਹਾਨੂੰ ਨੰਬਰਸ, ਜੋ ਮੈਂ ਤੁਹਾਨੂੰ switch word ਦੱਸਾਂਗੀ, ਜੋ ਮੈਂ ਤੁਹਾਨੂੰ ਐਂਜਲ ਨੰਬਰ ਦੱਸਾਂਗੀ, ਉਹ ਸਿਰਫ ਔਰ ਸਿਰਫ ਤੁਹਾਡਾ ਪਰਸਨਲ ਨੰਬਰ ਹੋਏਗਾ। ਉਸ ਨੂੰ ਸਿਰਫ ਔਰ ਸਿਰਫ ਤੁਸੀਂ ਯੂਜ਼ ਕਰ ਸਕਦੇ ਹੋ। ਉਹ ਨੰਬਰ ਤੁਹਾਨੂੰ ਹੀ ਸਿਰਫ ਲਾਭ ਦੇਗਾ। ਉਹ ਕਿਸੇ ਹੋਰ ਨੂੰ ਅਗਰ ਉਹ ਨੰਬਰ ਕੋਈ ਯੂਜ਼ ਕਰ ਲੈਂਦਾ ਹੈ, ਉਸ ਨੂੰ ਉਸ ਦਾ ਕੋਈ ਵੀ ਫਾਇਦਾ ਨਹੀਂ ਹੋਏਗਾ। ਨਾ ਹੀ ਉਹ ਨੰਬਰ ਤੁਹਾਡਾ ਕੋਈ ਫਰੈਂਡ ਯੂਜ਼ ਕਰ ਸਕਦਾ ਹੈ, ਨਾ ਹੀ ਤੁਹਾਡਾ ਕੋਈ ਫੈਮਿਲੀ ਮੈਂਬਰ ਯੂਜ਼ ਕਰ ਸਕਦਾ ਹੈ। ਇਸ ਕਰਕੇ ਇਹ ਵੀਡੀਓ ਅੱਜ ਦੀ ਬਹੁਤ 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 ਜ਼ਿਆਦਾ ਤੁਹਾਡੇ ਵਾਸਤੇ ਫਾਇਦੇਮੰਦ ਹੋਣ ਵਾਲੀ ਹੈ। ਜਿਹੜੇ ਲੋਕੀ ਕਹਿੰਦੇ ਹਨ ਕਿ ਵੀਡੀਓ ਲੰਬੀ ਹੋ ਜਾਂਦੀ ਹੈ, ਉਹਨਾਂ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਅੱਜ ਦੀ ਵੀਡੀਓ ਜ਼ਰੂਰ ਦੇਖਣਾ, ਕਿਉਂਕਿ ਦੇਖੋ, ਮੈਂ ਫਾਲਤੂ ਦੀਆਂ ਗੱਲਾਂ ਨਹੀਂ ਕਰਦੀ, ਸਿਰਫ ਜੋ ਚੀਜ਼ਾਂ ਤੁਹਾਨੂੰ ਸਮਝਾਣੀਆਂ ਜ਼ਰੂਰੀ ਹੁੰਦੀਆਂ ਹਨ, ਨਹੀਂ ਤਾਂ ਤੁਹਾਨੂੰ ਵੀਡੀਓ ਦਾ ਕੋਈ ਮਤਲਬ ਹੀ ਨਹੀਂ ਹੈ। ਉਪਾਅ ਦੇ ਬਾਰੇ ਦੱਸਣਾ ਕਿ ਉਹ ਕਿਹਦੇ ਨਾਲ ਲਿੰਕ ਹੈ, ਫਿਰ ਉਸ ਉਪਾਅ ਨੂੰ ਤੁਸੀਂ ਕਿਸ ਤਰ੍ਹਾਂ ਕਰਨਾ ਹੈ, ਇਹ ਸਭ ਮੈਨੂੰ ਦੱਸਣਾ ਹੀ ਪੈਂਦਾ ਹੈ। ਇਸ ਕਰਕੇ ਅੱਜ ਦੀ ਵੀਡੀਓ ਜ਼ਰੂਰ ਦੇਖ ਲੈਣਾ, ਠੀਕ ਹੈ। ਉਹ ਨੰਬਰ, ਪਰਸਨਲ ਨੰਬਰ ਤੁਸੀਂ ਕਿਸ ਤਰ੍ਹਾਂ ਕੱਢਣਾ ਹੈ, ਇਹ ਮੈਂ ਅੱਗੇ ਜਾ ਕੇ ਵੀਡੀਓ ਵਿੱਚ ਦੱਸਣ ਵਾਲੀ ਹਾਂ। ਸਭ ਦਾ ਅਲੱਗ-ਅਲੱਗ ਨੰਬਰ ਹੋਏਗਾ, ਕਿਉਂਕਿ ਉਹ ਨੰਬਰ ਕਿੱਧਰੋਂ ਨਿਕਲੇਗਾ? ਉਹ ਨੰਬਰ ਤੁਹਾਡੀ ਆਪਣੀ ਜਨਮ ਤਾਰੀਖ ਤੋਂ ਨਿਕਲੇਗਾ, ਆਪਣੀ ਡੇਟ ਆਫ ਬਰਥ ਤੋਂ ਨਿਕਲੇਗਾ, ਠੀਕ ਹੈ। ਜਿਹੜਾ ਦੇਖੋ ਜਿਹੜੀ ਸਾਡੀ ਜਨਮ ਤਾਰੀਖ ਹੁੰਦੀ ਹੈ, ਡੇਟ ਆਫ ਬਰਥ ਹੁੰਦੀ ਹੈ, ਉਹ ਬਹੁਤ ਜ਼ਿਆਦਾ ਸਾਡੇ ਜੀਵਨ ਵਿੱਚ, ਸਾਡੀ ਲਾਈਫ ਵਿੱਚ ਕੀ ਚੰਗਾ ਮਾੜਾ ਹੁੰਦਾ ਹੈ ਜਾਂ ਸਾਡੇ ਗ੍ਰਹਿ, ਸਾਡੀ ਕੁੰਡਲੀ ਵਿੱਚ ਕਿਹੜੇ ਗ੍ਰਹਿ ਮਾੜੇ ਹਨ, ਕਿਹੜੇ ਹਨ, ਉਹ ਸਭ ਉਹਦੇ ਨਾਲ ਕਨੈਕਟਡ ਹੁੰਦੇ ਹਨ, ਠੀਕ ਹੈ। ਸਾਡੀ ਡੇਟ ਆਫ ਬਰਥ ਜੋ ਜਨਮ ਤੋਂ ਸ਼ੁਰੂ ਹੁੰਦੀ ਹੈ ਨਾ, ਐਂਡ ਤੱਕ ਸਾਡੇ ਨਾਲ ਜਾਂਦੀ ਹੈ ਤੇ ਸਾਨੂੰ ਉਸ ਦਾ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੈ। ਅੱਜ ਦਾ ਜਿਹੜਾ ਵੀਡੀਓ ਹੈ, ਆਪਣੀ ਆਪਣੀ ਜਨਮ ਤਾਰੀਖ ਤੋਂ ਤੁਸੀਂ ਆਪਣਾ ਐਂਜਲ ਨੰਬਰ ਕੱਢੋਗੇ, ਆਪਣਾ ਪਰਸਨਲ ਨੰਬਰ ਕੱਢੋਗੇ ਤੇ ਉਸ ਨੰਬਰ ਨੂੰ ਤੁਸੀਂ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਉਹ ਮੈਂ ਤੁਹਾਨੂੰ ਸਭ ਦੱਸਣ ਵਾਲੀ ਹਾਂ। ਤੇ ਚਲੋ ਜੀ, ਇਹ ਸਭ ਤੁਹਾਨੂੰ ਜਾਣਕਾਰੀ ਦੇਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਹਿਲੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੇ, ਕੋਈ ਵੀ ਵੀਡੀਓ ਤੁਹਾਡੀ ਮਿਸ ਨਾ ਹੋਵੇ। ਇਸ ਦੇ ਨਾਲ ਨਾਲ ਕਮੈਂਟ ਵਿੱਚ ਜ਼ਰੂਰ ਹਾਜ਼ਰੀ ਦਿਆ ਕਰੋ। ਉਸ ਦੇ ਨਾਲ ਤੁਹਾਨੂੰ ਉਪਾਅ ਤੁਹਾਡਾ ਐਕਟੀਵੇਟ ਹੋ ਜਾਂਦਾ ਹੈ, ਬ੍ਰਹਮੰਡ ਤੱਕ ਤੁਹਾਡਾ, ਪਰਮਾਤਮਾ ਤੱਕ ਮੈਸੇਜ ਪਹੁੰਚ ਜਾਂਦਾ ਹੈ ਜੀ। ਤੇ ਚਲੋ ਜੀ, ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੇ ਮੈਂ ਪੂਰਾ ਤੁਹਾਨੂੰ ਡਿਟੇਲ ਵਿੱਚ ਸਮਝਾਵਾਂਗੀ, ਇੱਕ ਇੱਕ ਚੀਜ਼ ਤੁਹਾਨੂੰ ਸਮਝ ਆਏਗੀ। ਤੇ ਕੁਝ ਵੀ ਤੁਹਾਨੂੰ ਜੇਕਰ ਕਨਫਿਊਜ਼ਨ ਹੁੰਦੀ ਹੈ, ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ, ਮੈਂ ਜ਼ਰੂਰ ਤੁਹਾਡਾ ਜਵਾਬ ਦੇਵਾਂਗੀ ਜੀ। ਸਭ ਤੋਂ ਪਹਿਲੇ ਆਪਣੀ ਜਨਮ ਤਾਰੀਖ ਲਿਖ ਲਓ, ਠੀਕ ਹੈ? ਐਗਜ਼ਾਮਪਲ ਦੇ ਤੌਰ ਤੇ ਮੈਂ ਇੱਕ ਜਨਮ ਤਾਰੀਖ ਲੈ ਲੈਂਦੀ ਹਾਂ, 28 ਅਕਤੂਬਰ 1970। ਇਹ ਇੱਕ ਜਨਮ ਤਾਰੀਖ ਮੈਂ ਐਗਜ਼ਾਮਪਲ ਦੇ ਤੌਰ ਤੇ ਲਿੱਤੀ ਹੈ, ਤੁਸੀਂ ਆਪਣੀ ਜਨਮ ਤਾਰੀਖ ਲਵੋਗੇ। ਇਸ ਦੇ ਵਿੱਚੋਂ ਆਪਾਂ ਐਂਜਲ ਨੰਬਰ ਕਿਵੇਂ ਬਣਾਉਣਾ ਹੈ, ਜੋ ਕਿ ਤੁਹਾਨੂੰ ਹਮੇਸ਼ਾ ਫਾਇਦਾ ਦੇਗਾ। ਇਹ ਨੰਬਰ ਹੈ, ਇਸ ਨੂੰ ਕਿਵੇਂ ਬਣਾਵਾਂਗੇ? ਸਭ ਤੋਂ ਪਹਿਲੇ ਇਸ ਦੇ ਵਿੱਚ ਤੁਸੀਂ ਆਪਣਾ ਸਾਲ ਲੈ ਲੈਣਾ ਹੈ। ਹੁਣ ਇੱਥੇ ਜੋ ਮੈਂ ਤੁਹਾਨੂੰ ਦੱਸਿਆ ਹੈ, ਸਾਲ ਕੀ ਹੈ? 1970। ਪਹਿਲੇ ਲਿਖ ਲਓ 1970, 1970 ਲਿਖ ਲਿਆ। ਉਸ ਤੋਂ ਬਾਅਦ ਆਪਾਂ ਕੀ ਲੈਣਾ ਹੈ? ਜਿਹੜਾ ਸਾਡਾ ਡੇਟ ਹੈ, ਜਿਹੜੀ ਤਾਰੀਖ ਨੂੰ ਅਸੀਂ ਪੈਦਾ ਹੋਏ ਹਾਂ, ਤਾਰੀਖ ਲੈਣੀ ਹੈ। ਪਹਿਲੇ ਸਾਲ ਲੈ ਲਿਆ, ਉਸ ਤੋਂ ਬਾਅਦ ਤੁਸੀਂ ਤਾਰੀਖ ਲੈਣੀ ਹੈ। ਹੁਣ ਜਿਵੇਂ ਤਾਰੀਖ ਮੈਂ ਲਿੱਤੀ ਹੈ 28, ਉਸ ਤੋਂ ਬਾਅਦ ਤੁਸੀਂ 28 ਲਿਖ ਦੇਣਾ ਹੈ ਇੱਥੇ। ਸਾਲ ਤੋਂ ਬਾਅਦ ਸਨ ਜਿਹੜਾ ਹੈ, ਉਸ ਤੋਂ ਬਾਅਦ ਤੁਸੀਂ ਆਪਣਾ ਜਨਮ ਦੀ ਜਿਹੜੀ ਡੇਟ ਹੈ ਉਹ ਲਿਖ ਦੇਣੀ ਹੈ, 28, ਇੱਥੇ ਮੈਂ ਲਿਖ ਦਿੱਤਾ। ਉਸ ਤੋਂ ਬਾਅਦ ਜਿਹੜਾ ਤੁਹਾਡਾ ਮਹੀਨਾ ਹੈ, ਇੱਥੇ ਹੈ 10, ਯਾਨੀ ਕਿ ਅਕਤੂਬਰ, ਇੱਥੇ ਮੈਂ ਲਿਖ ਦਿੱਤਾ 10। ਬਸ ਸਿੰਪਲ ਹੈ। ਇਸ ਤਰ੍ਹਾਂ ਤੁਸੀਂ ਆਪਣਾ ਪਰਸਨਲ ਨੰਬਰ, ਆਪਣਾ ਪਰਸਨਲ ਐਂਜਲ ਨੰਬਰ ਬਣਾ ਸਕਦੇ ਹੋ, ਹਰ ਕੋਈ ਬਣਾ ਸਕਦਾ ਹੈ। ਇੱਕ ਮੈਂ ਹੋਰ ਤੁਹਾਨੂੰ ਐਗਜ਼ਾਮਪਲ ਤੌਰ ਤੇ ਸਿਖਾ ਦਿੰਦੀ ਹਾਂ, ਜਿਨ੍ਹਾਂ ਦੀ ਸਮਝ ਲਓ ਜਨਮ ਤਾਰੀਖ ਹੈ 5 ਫਰਵਰੀ 2004, ਠੀਕ ਹੈ? ਹੁਣ ਇੱਥੇ ਕੀ ਕਰਾਂਗੇ? ਉਸੇ ਤਰ੍ਹਾਂ ਹੀ ਪਹਿਲੇ ਸੰਨ ਲੈ ਲਾਂਗੇ, ਸਾਲ ਲੈ ਲਵਾਂਗੇ। ਸਾਲ ਕਿਹੜਾ ਹੈ? 2004, 2004, ਇਹ ਲੈ ਲਿਆ। ਹੁਣ ਉਸ ਤੋਂ ਬਾਅਦ ਕੀ ਲੈਣਾ ਹੈ? ਜਨਮ ਤਾਰੀਖ। ਜਨਮ ਤਾਰੀਖ ਕਿੰਨੀ ਹੈ? 5, ਠੀਕ ਹੈ। ਹੁਣ ਇੱਥੇ ਮੈਂ ਤੁਹਾਨੂੰ ਕਿਉਂ ਦੂਸਰਾ ਐਗਜ਼ਾਮਪਲ ਸਮਝਾਇਆ ਹੈ ਕਿ ਜਿਨ੍ਹਾਂ ਦਾ ਇੱਕ ਨੰਬਰ ਦੀ ਹੁੰਦਾ, ਜਿਵੇਂ 5 ਹੈ ਉਹਨਾਂ ਦਾ, ਤਾਂ ਉਹਨਾਂ ਨੇ 5 ਨਹੀਂ ਲਿਖਣਾ, ਅੱਗੇ 0 ਜ਼ਰੂਰ ਲਗਾਣੀ ਹੈ, ਠੀਕ ਹੈ। 05 ਹੈ ਤੇ ਇੱਥੇ 05 ਲਿਖ ਦਿੱਤਾ। ਹੁਣ ਉਹਨਾਂ ਦਾ ਮਹੀਨਾ ਕਿਹੜਾ ਹੈ? ਫਰਵਰੀ, ਯਾਨੀ ਕਿ 2, ਤੇ ਖਾਲੀ 2 ਨਹੀਂ ਲਿਖਣਾ, ਅੱਗੇ 0 ਲਗਾਣੀ ਹੈ। ਤੁਹਾਨੂੰ ਮੈਂ ਹਮੇਸ਼ਾ ਸਮਝਾਉਂਦੀ ਹਾਂ, ਨਿਊਮਰੋਲੋਜੀ ਵਿੱਚ ਜਿਹੜਾ ਅੰਕ ਜੋਤਿਸ਼ ਸ਼ਾਸਤਰ ਹੁੰਦਾ ਹੈ, ਉਹਦੇ ਵਿੱਚ ਜਿਹੜੇ ਦੋ ਨੰਬਰ ਹੁੰਦੇ ਹਨ, ਉਹਨਾਂ ਨੂੰ ਆਪਾਂ ਇੱਕ ਕਰਨਾ ਹੁੰਦਾ ਹੈ। ਤੇ ਇਸ ਕਰਕੇ ਪਹਿਲੇ ਆਪਾਂ ਜਿਵੇਂ ਫਰਵਰੀ ਲਿਖਣਾ ਹੈ ਤਾਂ ਉਸ ਨੂੰ 02 ਹੀ ਲੈਣਾ ਹੈ, ਤਾਂ 02, ਇਹ ਬਣ ਗਿਆ ਸਾਡਾ ਪਰਸਨਲ ਨੰਬਰ। ਹੁਣ ਇਹ ਜਿਹੜਾ ਤੁਸੀਂ ਨੰਬਰ ਬਣਾ ਲਿੱਤਾ ਹੈ ਆਪਣਾ, ਆਪਣੀ ਜਨਮ ਤਾਰੀਖ ਦਾ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਬਣਾਓ, ਠੀਕ ਹੈ। ਇਹ ਜਿਹੜਾ ਨੰਬਰ ਬਣ ਗਿਆ ਹੈ, ਇਹ ਲਾਈਫ ਟਾਈਮ ਲਾਈਫ ਟਾਈਮ ਤੁਹਾਡਾ ਆਪਣਾ ਪਰਸਨਲ ਨੰਬਰ ਹੈ। ਹੁਣ ਦੇਖੋ, ਨੰਬਰ ਤਾਂ ਅਸੀਂ ਬਣਾ ਲਿਆ ਆਪਣਾ ਪਰਸਨਲ ਨੰਬਰ, ਹੁਣ ਇਸ ਨੂੰ ਯੂਜ਼ ਕਿਸ ਤਰ੍ਹਾਂ ਕਰਨਾ ਹੈ? ਸਭ ਤੋਂ ਪਹਿਲਾ ਤਰੀਕਾ ਤਾਂ ਇਹ ਹੈ ਕਿ ਤੁਸੀਂ ਇਸ ਨੂੰ ਆਪਣੀ ਬਾਡੀ ਦੇ ਲੈਫਟ ਸਾਈਡ ਤੇ, ਠੀਕ ਹੈ, ਪੈਰ ਤੇ, ਹੱਥ ਤੇ ਜਾਂ ਬਾਂਹ ਤੇ ਕਿਧਰੇ ਵੀ ਕਿਸੇ ਤੋਂ ਛੁਪਾ ਕੇ ਲਿਖਣਾ ਹੈ, ਠੀਕ ਹੈ। ਨੰਬਰ ਛੁਪਾ ਕੇ ਲਿਖਣਾ, ਨਾ ਕਿਸੇ ਨੂੰ ਦੇਣਾ ਹੈ, ਨਾ ਕਿਸੇ ਨੂੰ ਦੱਸਣਾ ਹੈ, ਠੀਕ ਹੈ। ਇੱਕ ਤਾਂ ਇਹ ਤਰੀਕਾ ਹੋ ਗਿਆ, ਕਿਉਂਕਿ ਇਸ ਨੰਬਰ ਨੂੰ ਹਮੇਸ਼ਾ ਤੁਸੀਂ ਆਪਣੇ ਨਾਲ ਹੀ ਰੱਖਣਾ ਹੈ। ਦੂਸਰਾ ਤਰੀਕਾ ਕੀ ਹੈ? ਇਸ ਨੰਬਰ ਨੂੰ ਕਾਗਜ਼ ਤੇ ਲਿਖ ਲਓ, ਉਸ ਕਾਗਜ਼ ਨੂੰ ਫੋਲਡ ਕਰਕੇ ਆਪਣੇ ਪਰਸ ਵਿੱਚ ਰੱਖੋ ਹਮੇਸ਼ਾ ਦੇ ਲਈ, ਤੇ ਜਾਂ ਤਾਂ ਫਿਰ ਆਪਣੇ ਮੋਬਾਈਲ ਦੇ ਕਵਰ ਦੇ ਪਿੱਛੇ ਵੀ ਰੱਖ ਸਕਦੇ ਹੋ। ਇਹ ਨੰਬਰ ਹਮੇਸ਼ਾ ਆਪਣੇ ਨਾਲ ਰੱਖੋ, ਕਿਉਂਕਿ ਇਹ ਨੰਬਰ ਤੁਹਾਨੂੰ ਹਰ ਤਕਲੀਫ ਤੋਂ ਬਚਾਏਗਾ, ਕਿਉਂਕਿ ਇਸ ਵਿੱਚ ਕੀ ਹੈ? ਐਨਰਜੀ ਹੈ। ਤੁਹਾਡੇ ਜਨਮ ਤਾਰੀਖ ਦੇ ਜਿਹੜੇ ਨੰਬਰ ਹਨ ਨਾ, ਉਸ ਦੀ ਐਨਰਜੀ ਹੈ, ਤੇ ਇਹ ਤੁਹਾਨੂੰ ਪੈਸਾ, ਦੌਲਤ, ਸ਼ੋਹਰਤ, ਜੌਬ, ਹਰ ਇੱਕ ਚੀਜ਼ ਇਹ ਨੰਬਰ ਤੁਹਾਨੂੰ ਦਿਲਾਏਗਾ ਹੀ ਦਿਲਾਏਗਾ। ਦੋ ਤਰੀਕੇ ਤੁਹਾਨੂੰ ਦੱਸ ਦਿੱਤੇ ਇਸ ਨੂੰ ਯੂਜ਼ ਕਰਨ ਦੇ। ਤੀਸਰਾ ਤਰੀਕਾ ਕੀ ਹੈ? ਜਿਸ ਤਰ੍ਹਾਂ ਕਿ ਅਸੀਂ ਪਾਸਵਰਡ ਆਪਣੇ ਬਣਾਉਂਦੇ ਹਾਂ, ਹੈ ਨਾ, ਕੋਈ ਵੀ ਫੇਸਬੁੱਕ ਦਾ ਪਾਸਵਰਡ ਬਣਾਉਂਦੇ ਹਾਂ ਜਾਂ ਕੋਈ ਵੀ ਅਸੀਂ ਆਪਣਾ ਕਾਰਡ ਹੁੰਦੇ ਆ, ATM card ਹੁੰਦੇ, ਉਹਦੇ ਅਸੀਂ ਪਾਸਵਰਡ ਬਣਾਉਂਦੇ ਹਾਂ, ਉੱਥੇ ਵੀ ਤੁਸੀਂ ਇਸ ਨੂੰ ਯੂਜ਼ ਕਰੋ। ਉਸ ਦੀ ਐਨਰਜੀ ਹਰ ਇੱਕ ਚੀਜ਼ ਵਿੱਚ, ਤੁਹਾਡੇ ATM ਤੋਂ ਕਦੀ ਪੈਸੇ ਨਹੀਂ ਖਤਮ ਹੋਣ ਦੇਗੀ, ਹੈ ਨਾ। ਤੁਹਾਡੇ ਕੋਈ ਵੀ ਤੁਹਾਨੂੰ ਚੀਜ਼ ਚਾਹੀਦੀ ਹੈ, ਉਹ ਤੁਹਾਡੀ ਕਦੀ ਨਹੀਂ ਖਤਮ ਹੋਣ ਦੇਗੀ। ਇੰਨੀ ਐਨਰਜੀ ਹੈ ਇਸ ਪਰਸਨਲ ਨੰਬਰ ਵਿੱਚ। ਇਸ ਤਰ੍ਹਾਂ ਤੁਸੀਂ ਇਸ ਨੂੰ ਯੂਜ਼ ਕਰਨਾ ਹੈ। ਇਹ ਨੰਬਰ ਤੁਹਾਨੂੰ ਬਹੁਤ ਜ਼ਿਆਦਾ, ਹੁਣੇ ਤੋਂ ਸ਼ੁਰੂ ਕਰੋਗੇ, ਹਮੇਸ਼ਾ ਲਿਖਦੇ ਰਹਿਣਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਇਹ ਨੰਬਰ ਤੁਹਾਡਾ ਪਰਸਨਲ ਨੰਬਰ ਹੈ, ਇਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ। ਇਹ ਨੰਬਰ ਜੇ ਤੁਸੀਂ ਕਹੋਗੇ ਕਿ ਮੈਂ ਆਪਣੇ ਬੇਟੇ ਵਾਸਤੇ ਲਿਖ ਲਵਾਂ, ਕਿਵੇਂ ਕਿ ਤੁਸੀਂ ਕਹਿੰਦੇ ਹੀ ਹੋ ਨਾ, ਮੈਂ ਆਪਣੇ ਫੈਮਿਲੀ ਮੈਂਬਰ ਨੂੰ ਦੱਸ ਦੇਵਾਂ, ਉਹਦੇ ਵਾਸਤੇ ਲਿਖਾਂ, ਨਹੀਂ, ਇਹ ਨੰਬਰ ਸਿਰਫ ਔਰ ਸਿਰਫ ਤੁਹਾਨੂੰ ਹੀ ਫਾਇਦਾ ਦੇਗਾ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਜੋ ਮੈਂ ਦੱਸਿਆ ਹੈ, ਜੇਕਰ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ ਕਰਕੇ ਜਾਣਾ, ਨਾਲ ਦੇ ਨਾਲ ਦੂਸਰਿਆਂ ਨੂੰ ਵੀ ਦੱਸੋ, ਦੂਸਰਿਆਂ ਦਾ ਵੀ ਭਲਾ ਕਰੋ ਤਾਂ ਕਿ ਉਹਨਾਂ ਦੀਆਂ ਵੀ ਦੁੱਖ ਤੇ ਪਰੇਸ਼ਾਨੀਆਂ ਦੂਰ ਹੋਣ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।